ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੋਵਾਂ ਨੂੰ ਵਧਾਈ ਦਿੰਦਾ, ਜਿਹੜਾ ਕਿ 12 ਤਰੀਕ ਨੂੰ ਇਹ ਇੱਕ ਬੰਧਨ ਦੇ ਵਿੱਚ ਬੰਨ੍ਹਣ ਜਾ ਰਹੇ ਨੇ। ਤੇ ਇਹ painting ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ। ਅੱਜ ਮੈਨੂੰ painting ਨੂੰ ਫਾਈਨਲ ਟੱਚਸ ਦੇ ਰਿਹਾ। ਤੇ ਇਹ painting ਨੂੰ ਮੈਂ ਇੱਕ ਵਿਆਹ ਵਾਲਾ ਟੱਚ ਦਿੱਤਾ ਵਾ, ਜਿਸ ਤਰ੍ਹਾਂ ਕਿ ਡਰੈਸਸ ਚੇਂਜ, ਇਹ ਕ੍ਰੀਏਟੀਵਿਟੀ ਦਿਖਾਈ ਆ ਕਿ ਇਹਨਾਂ ਦੀ ਇੰਟਰਨੈਟ ਤੇ ਇਹ ਇਸ ਤਰ੍ਹਾਂ ਦੀ ਫੋਟੋ ਅਵੇਲੇਬਲ ਨਹੀਂ ਹੈਗੀ ਆ।
ਏਸ਼ੀਆ ਦੇ ਸਭ ਤੋਂ ਅਮੀਰ ਆਦਮੀ ਮੁਕੇਸ਼ ਅੰਬਾਨੀ ਦੇ ਬੇਟੇ ਅਨੰਤ ਅੰਬਾਨੀ ਦਾ ਵਿਆਹ 12 ਜੁਲਾਈ ਨੂੰ ਜਿਹੜਾ ਹੋਣਾ ਹੈ, ਤਾਂ ਉੱਥੇ ਮਹਿੰਗੇ ਮਹਿੰਗੇ ਗਿਫਟ ਆਣਗੇ, ਮਹਿੰਗੀਆਂ ਮਹਿੰਗੀਆਂ ਗਿਫਟ ਦੀਆਂ ਲਾਈਨਾਂ ਲੱਗੀਆਂ ਹੋਣਗੀਆਂ, ਹਰ ਕੋਈ ਮਹਿੰਗੇ ਗਿਫਟ ਲੈ ਕੇ ਪਹੁੰਚੇਗਾ। ਪਰ ਉਸ ਤੋਂ ਮਹਿੰਗਾ ਗਿਫਟ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਜਿਸ ਦੀ ਕੀਮਤ ਕਿਸੇ ਨਾਲ ਨਹੀਂ ਲਗਾਈ ਜਾ ਸਕਦੀ। ਸਭ ਤੋਂ ਪਹਿਲਾਂ ਗਿਫਟ ਤੇ ਤੁਹਾਨੂੰ ਇੱਕ ਵਾਰੀ ਝਲਕ ਦਿਖਾ ਦਈਏ, ਜੋ ਗਿਫਟ ਤਿਆਰ ਕੀਤਾ ਗਿਆ ਹੈ, ਕਿੰਨੀ ਮਿਹਨਤ ਲੱਗੀ ਹੋਏਗੀ, ਕਿਉਂਕਿ ਦਿਲ ਤੋਂ ਜਿਹੜਾ ਗਿਫਟ ਤਿਆਰ ਕੀਤਾ ਗਿਆ ਹੈ, ਇਸ ਨੂੰ ਅਸੀਂ ਪੈਸਿਆਂ ਨਾਲ ਨਹੀਂ ਤੋਲ ਸਕਦੇ। ਜੇਕਰ ਗੱਲ ਕਰੀਏ ਤਾਂ ਬਹੁਤ ਹੀ ਮੁਸ਼ਕਲਾਂ ਦੇ ਨਾਲ ਕਹਿ ਸਕਦੇ, ਕਿਉਂਕਿ 22 ਦਿਨ ਦਾ ਸਮਾਂ ਜਿੱਥੇ ਬਤੀਤ ਕੀਤਾ ਹੋਵੇ, ਤਾਂ ਹਾਈਐਸਟ ਪਰਸਨ ਜੇਕਰ ਗੱਲ ਕਰੀਏ ਅਮੀਰ ਆਦਮੀ ਦੀ ਤਾਂ ਮੁਕੇਸ਼ ਅੰਬਾਨੀ। ਤੇ ਮੁਕੇਸ਼ ਅੰਬਾਨੀ ਦੇ ਬੇਟੇ ਦੇ ਵਿਆਹ ਦੀ ਜਿਹੜੀ ਰੌਣਕ ਬਣੇਗੀ ਤਸਵੀਰ, ਤਾਂ ਜਿਨ੍ਹਾਂ ਵੱਲੋਂ ਇਹ painting ਬਣਾਈ ਗਈ ਹੈ, ਤੇ ਸਾਡੇ ਨਾਲ ਰੂਬਲ ਜੀ ਮੌਜੂਦ ਨੇ। ਰੂਬਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਮਨ 'ਚ ਆਈਡੀਆ ਆਇਆ, ਕਿਸ ਤਰੀਕੇ ਨਾਲ ਤੁਸੀਂ ਸੋਚਿਆ ਕਿ ਤੁਸੀਂ painting ਦੇ ਜ਼ਰੀਏ ਹੀ ਜਿਹੜਾ ਗਿਫਟ ਕਰਨਾ ਹੈ। ਸਭ ਤੋਂ ਪਹਿਲੇ ਭਾਜੀ, ਕਿੰਨਾ ਕੁ ਸਮਾਂ ਲੱਗਾ ਤੇ ਕਿਸ ਤਰੀਕੇ ਨਾਲ ਮਨ 'ਚ ਆਇਆ ਕਿ ਤੁਸੀਂ ਗਿਫਟ painting ਦੇ ਜ਼ਰੀਏ ਹੀ ਕਰਨਾ ਹੈ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੋਵਾਂ ਨੂੰ ਵਧਾਈ ਦਿੰਦਾ, ਜਿਹੜਾ ਕਿ 12 ਤਰੀਕ ਨੂੰ ਇਹ ਇੱਕ ਬੰਧਨ ਦੇ ਵਿੱਚ ਬੰਨ੍ਹਣ ਜਾ ਰਹੇ ਨੇ। ਤੇ ਮੈਂ ਆਪਣੀ painting ਦੇ ਜ਼ਰੀਏ ਇਹਨਾਂ ਨੂੰ ਵਧਾਈ ਦਿੱਤੀ ਆ, ਕਿਉਂਕਿ ਮੈਂ ਇੱਕ painting ਕਲਾਕਾਰ ਹੈਗਾ। ਤੇ ਇਹ painting ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ। ਅੱਜ ਮੈਨੂੰ painting ਨੂੰ ਫਾਈਨਲ ਟੱਚਸ ਦੇ ਰਿਹਾ ਤੇ ਅਕਰੈਲਿਕ ਕਲਰਸ ਦੇ ਨਾਲ painting ਨੂੰ ਤਿਆਰ ਕੀਤਾ ਗਿਆ। ਤੇ ਇਹਦਾ ਜਿਹੜਾ painting ਦਾ ਸਾਈਜ਼ ਆ, ਇਹ 5 ਫੀਟ ਬਾਏ 6 ਫੀਟ painting ਦਾ ਸਾਈਜ਼ ਆ।
ਇੰਟਰਨੈਟ ਦੀ ਜੇਕਰ ਗੱਲ ਕਰੀਏ, ਫੋਟੋਆਂ ਬਹੁਤ ਅਵੇਲੇਬਲ ਨੇ। ਤੁਹਾਡੀ ਇਹਦੇ ਵਿੱਚ ਖਾਸੀਅਤ ਕੀ ਰਹੀ ਹੈ, ਕ੍ਰੀਏਟੀਵਿਟੀ ਕੀ ਰਹੀ ਹੈ ਕਿ ਜਿਹੜੀ ਇੰਟਰਨੈਟ ਤੇ ਨਹੀਂ ਮਿਲ ਸਕਦੀ?
ਸਰ, ਕ੍ਰੀਏਟੀਵਿਟੀ ਆ ਅਨੰਤ ਅੰਬਾਨੀ ਦੇ ਨਾਲ ਜਿਹੜੀ ਰਾਧਿਕਾ ਮਰਚੈਂਟ ਦੀ painting ਆ, ਉਹ ਪੋਜ਼ ਮੈਂ ਚੇਂਜ ਕੀਤਾ ਵਾ, ਇਹਨਾਂ ਦੀ ਸਿੰਗਲ painting ਨੂੰ ਇਹਦੇ ਨਾਲ ਕੰਬਾਈਨ ਕੀਤਾ ਵਾ। ਤੇ ਇਹ painting ਨੂੰ ਮੈਂ ਇੱਕ ਵਿਆਹ ਵਾਲਾ ਟੱਚ ਦਿੱਤਾ ਵਾ, ਜਿਸ ਤਰ੍ਹਾਂ ਕਿ ਡਰੈਸਸ ਚੇਂਜ, ਬਲੈਕ ਕੋਟ ਦੀ ਜਗ੍ਹਾ ਤੇ ਬਲੂ ਕੋਟ ਬਣਾਇਆ। ਤੇ ਜਿਹੜਾ ਇਹ ਇਹਨਾਂ ਦੇ ਜਿਹੜੇ ਕੱਪੜੇ ਹੈਗੇ ਨੇ, ਉਹਦੇ ਵਿੱਚ ਪਿੰਕ ਤੇ ਰੈੱਡ ਕਲਰ ਦਾ ਟੱਚ ਦਿੱਤਾ ਕਿ ਵਿਆਹ ਵਾਲਾ ਮਾਹੌਲ ਲੱਗੇ। ਬੈਕਗਰਾਉਂਡ ਸਕਾਈ ਬਲੂ ਬਣਾਈ ਆ, ਕੋਟ ਦੇ ਨਾਲ ਮੈਚਿੰਗ ਕੀਤੀ ਆ। ਤੇ ਇਹਨੂੰ ਇਹ ਕ੍ਰੀਏਟੀਵਿਟੀ ਦਿਖਾਈ ਆ ਕਿ ਇਹਨਾਂ ਦੀ ਇੰਟਰਨੈਟ ਤੇ ਇਹ ਇਸ ਤਰ੍ਹਾਂ ਦੀ ਫੋਟੋ ਅਵੇਲੇਬਲ ਨਹੀਂ ਹੈਗੀ ਆ। ਨਾ ਤੇ ਇਹ ਜਿਹੜਾ ਡਿਜ਼ਾਈਨ ਆ ਉਹ ਅਵੇਲੇਬਲ ਹੈਗਾ ਤੇ ਨਾ ਇਹਨਾਂ ਦੋਵਾਂ ਦੇ ਇਹ ਪੋਜ਼ ਅਵੇਲੇਬਲ ਹੈਗੇ ਆ। ਉਹ ਮੈਂ ਕ੍ਰੀਏਟੀਵਿਟੀ ਆਪਣੀ ਦਿਖਾਈ ਕਿ ਮੈਂ ਇੱਕ ਡਿਫਰੈਂਟ ਥੋੜ੍ਹਾ ਕੰਮ ਕਰ ਤੇ ਅਲੱਗ ਅਲੱਗ painting ਨੂੰ ਇਹਨਾਂ ਨੂੰ ਇਕੱਠਿਆ ਕੰਬਾਈਨ ਕੀਤਾ।
ਅੱਛਾ, ਮਨ 'ਚ ਇੱਛਾ ਕਦੋਂ ਜ਼ਾਹਿਰ ਹੋ ਗਈ ਸੀ ਕਿ painting ਦੇ ਜ਼ਰੀਏ ਜਿਹੜਾ ਗਿਫਟ ਦੇਣਾ ਹੈ? ਕਿਉਂਕਿ ਵਿਆਹ ਦੀ ਪ੍ਰੀ ਵੈਡਿੰਗਾਂ ਕਾਫੀ ਸਮੇਂ ਤੋਂ ਚੱਲ ਰਹੀਆਂ ਨੇ, 1 ਵੀ ਹੋਈ, 2 ਵੀ ਹੋਈ। ਮਨ 'ਚ ਖਿਆਲ ਕਦੋਂ ਆਇਆ ਕਿ ਨਹੀਂ, ਜੇ ਮੈਂ ਹੁਣ ਗਿਫਟ ਕਰਨਾ ਤੇ ਇਸ ਤਰੀਕੇ ਨਾਲ ਕਰਨਾ?
ਸਰ, ਮੈਂ ਇੱਕ painting ਕਲਾਕਾਰ ਹੈਗਾ, ਮੈਂ ਆਪਣੀ ਇੱਕ ਕਲਾ ਪੇਸ਼ ਕਰ ਸਕਦਾ ਵਾਂ ਆਪਣੀ painting ਦੇ ਜ਼ਰੀਏ।
ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ ਬਾਲੀਵੁੱਡ ਦੇ ਸਟਾਰਸ ਹੈਗੇ ਨੇ, painting ਤੋਹਫੇ ਦੇ ਤੌਰ 'ਤੇ ਇੱਕ ਪਰਸਨਲੀ ਦਿੱਤੀ ਸੀ। ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ, ਜਦੋਂ ਉਹਨਾਂ ਦਾ ਵੈਡਿੰਗ 2007 ਦੇ ਵਿੱਚ ਹੋਈ ਸੀ ਅਤੇ ਅੰਮ੍ਰਿਤਸਰ ਵਿਜ਼ਿਟ 'ਤੇ ਆਏ ਸੀ 2 ਸਾਲਾਂ ਬਾਅਦ, ਉਹਨਾਂ ਨੂੰ ਮੈਂ ਪਰਸਨਲੀ painting ਦਿੱਤੀ ਅਤੇ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ। ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਉਹ ਸ਼ੂਟਿੰਗ ਦੇ ਦਰਮਿਆਨ ਆਏ ਸੀ। ਕਰੀਨਾ ਕਪੂਰ, ਸੈਫ ਅਲੀ ਖਾਨ ਸ਼ੂਟਿੰਗ ਦੇ ਦਰਮਿਆਨ, ਉਹਨਾਂ ਨੂੰ ਮੈਂ painting ਗਿਫਟ ਕੀਤੀ। ਬ੍ਰਿਟਨ ਦੇ ਮਹਾਰਾਜੇ ਉਹਨਾਂ ਦੀ painting ਬਣਾਈ ਸੀ ਕਪਲ, ਜਦੋਂ ਉੱਥੇ ਵੈਡਿੰਗ ਹੋਈ ਸੀ। ਅਤੇ ਇਹ ਵੀ ਇੰਡੀਆ ਦੀ ਇੱਕ ਸਭ ਤੋਂ ਮਹਿੰਗੀ ਵੈਡਿੰਗ ਹੈਗੀ ਆ ਅਤੇ ਉਹਦੇ ਵਿੱਚ ਮੈਂ ਵੀ ਆਪਣੀ painting ਦੇ ਜ਼ਰੀਏ ਸ਼ੁਭ ਕਾਮਨਾ ਦਿੱਤੀ ਅਤੇ ਮੈਂ ਚਾਹੁੰਦਾ ਉਹਨਾਂ ਦੇ ਘਰ ਦੇ ਵਿੱਚ ਇਹ painting ਲੱਗੇ ਅਤੇ ambani ਹਾਊਸ ਦੇ ਵਿੱਚ ਇਹ painting ਨੂੰ ਡਿਸਪਲੇ ਕੀਤਾ ਜਾਵੇ।
ਅਵਾਰਡ ਦੀ ਗੱਲ ਕਰੀਏ, ਤੁਹਾਡੇ ਕੋਲ ਹਰ ਇੱਕ ਅਵਾਰਡ ਮੌਜੂਦ ਹੈ, painting ਦੇ ਜ਼ਰੀਏ ਤੁਸੀਂ ਜਿੱਤੇ ਹੈ, ਤਾਂ ਇਹ ਵੀ ਕਿਸੇ ਅਵਾਰਡ ਤੋਂ ਘੱਟ ਨਹੀਂ ਹੋਏਗਾ ਜੇਕਰ ਉਹਨਾਂ ਦੇ ਘਰ painting ਲੱਗਦੀ ਹੈ। ਜੇਕਰ ਲੱਗਦੀ ਹੈ ਤਾਂ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ?
ਬਹੁਤ ਜ਼ਿਆਦਾ ਖੁਸ਼ੀ ਹੋਏਗੀ ਕਿ ਉਹਨਾਂ ਦੇ ਘਰ ਦੇ ਵਿੱਚ painting ਡਿਸਪਲੇ ਹੁੰਦੀ, ਸਭ ਤੋਂ ਰਿਚੈਸਟ ਏਸ਼ੀਆ ਦੇ ਜਿਹੜੇ ਪਰਸਨ ਹੈਗੇ ਨੇ। ਅਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਹੋਲੀਵੁੱਡ ਸਟਾਰਸ ਆ ਰਹੇ ਨੇ, ਕ੍ਰਿਕਟਰਸ, ਲੀਡਰਸ ਆ ਰਹੇ ਨੇ, ਬਿਜਨਸਮੈਨ ਆ ਰਹੇ ਨੇ ਅਤੇ ਵਰਲਡ ਦੇ ਵਿੱਚ ਇੱਕ ਬਹੁਤ ਹੀ ਵੱਡੀ ਵਿਆਹ ਹੋਣ ਜਾ ਰਿਹਾ ਪਰਸੋਂ ਮੁੰਬਈ ਦੇ ਵਿੱਚ ਅਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ। ਅਤੇ ਇਸ ਤੋਂ ਇਲਾਵਾ ਵੀ ਮੈਂ ਕੋਲਾਰਜ ਪੇਂਟਿੰਗਸ ਬਣਾ ਚੁੱਕਿਆ। ਬਾਲੀਵੁੱਡ ਦੀ ਕੋਲਾਰਜ painting ਬਣਾਈ, ਹੋਲੀਵੁੱਡ ਦੀ ਬਣਾਈ, 46 ਰਾਸ਼ਟਰਪਤੀ ਬਣਾਈ। ਇੰਡੀਆ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਆ, ਇੰਡੀਆ ਦੇ ਪ੍ਰਾਈਮ ਮਿਨਿਸਟਰ ਸਾਰੇ ਕੈਨਵਸ ਦੇ ਉੱਤੇ ਉਤਾਰੇ। ਉਹ ਕੁੱਲ ਮਿਲਾ ਕੇ ਮੇਰੇ 64 ਵਰਲਡ ਰਿਕਾਰਡਸ ਮੇਰੇ ਨਾਮ ਦਰਜ ਹੋ ਗਏ। ਪਹਿਲਾਂ 54 ਵਰਲਡ ਰਿਕਾਰਡ ਸੀ, ਹੁਣ ਮੇਰੇ 64 ਵਰਲਡ ਰਿਕਾਰਡਸ ਨਾਮ ਦਰਜ ਹੋ ਗਏ।
ਗੱਲ ਕਰੀਏ painting ਦਾ ਸ਼ੌਂਕ ਕਦੋਂ ਤੋਂ ਪਿਆ? ਕਿਉਂਕਿ painting ਦੇ ਜਿਹੜੇ ਜ਼ਰੀਏ ਤੁਸੀਂ ਬਹੁਤ ਮੁਕਾਮ ਹਾਸਲ ਕੀਤੇ ਨੇ, ਕਈ ਕਈ ਅਵਾਰਡ ਮਿਲੇ ਨੇ। ਇਹ ਸ਼ੌਂਕ painting ਦਾ ਕਿਸ ਤਰੀਕੇ ਨਾਲ ਹੈ?
ਮੈਨੂੰ ਬਚਪਨ ਤੋਂ ਹੀ painting ਦਾ ਸ਼ੌਂਕ ਹੈਗਾ ਸੀ। ਮੈਂ ਦੀਵਾਰਾਂ ਦੇ ਉੱਤੇ ਕੋਈ ਨਾ ਕੋਈ ਸਕੈਚਸ ਵਗੈਰਾ ਬਣਾਉਂਦਾ ਸੀ ਅਤੇ 2007 ਤੋਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਐਸ਼ਵਰਿਆ ਅਭਿਸ਼ੇਕ ਬੱਚਨ ਦੀ ਜਦੋਂ ਵੈਡਿੰਗ ਹੋਈ ਸੀ, ਉਹ ਮੌਕੇ 'ਤੇ ਮੈਂ painting ਬਣਾਈ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਪਰਸਨਲੀ ਬਾਈ ਹੈਂਡ ਗਿਫਟ ਕਰਤੀ ਅਤੇ ਮੇਰਾ ਹੋਰ ਹੌਸਲਾ ਵੱਧ ਗਿਆ ਕਿ ਏਡੇ ਵੱਡੇ ਸੁਪਰਸਟਾਰ ਐਕਟਰ ਦੇ ਨਾਲ ਮੈਂ ਖੜ੍ਹਾ ਅਤੇ ਉਹ ਮੈਨੂੰ ਐਪਰੀਸ਼ੀਏਟ ਕਰਦਾ ਪਿਆ। ਅਤੇ ਫਿਰ ਮੈਂ ਅੱਗੋਂ ਫਿਰ ਕਪਲ ਪੇਂਟਿੰਗਸ ਬਣਾਉਂਦਾ ਗਿਆ ਅਤੇ ਹੁਣ ਜਿਹੜੀ ਆ ਮੈਂ ਜੋੜੀ ਦੀ painting ਬਣਾਈ ਆ, ਕਾਫੀ ਦੇਰ ਬਾਅਦ ਬਣਾਈ ਆ। ਇਸ ਤੋਂ 4-5 ਸਾਲ ਪਹਿਲਾਂ ਮੈਂ ਪ੍ਰਿੰਸ ਹੈਰੀ ਦੀ painting ਬਣਾਈ ਸੀ, ਜਦੋਂ ਬ੍ਰਿਟਨ ਦੇ ਰਾਜਕੁਮਾਰ ਉਹਨਾਂ ਦਾ ਵਿਆਹ ਹੋਇਆ ਸੀ ਅਤੇ ਮੈਨੂੰ ਹੁਣ painting ਬਣਾਉਣ ਦਾ ਮੌਕਾ ਮਿਲਿਆ। ਨੀਤਾ ambani ਗੋਲਡਨ ਟੈਂਪਲ ਆਉਂਦੇ ਰਹਿੰਦੇ ਨੇ ਅਤੇ ਮੈਂ ਉਦੋਂ ਵੀ ਸੋਚਦਾ ਹੁੰਦਾ ਸੀ ਕਿ ਇਹਨਾਂ ਦੀ painting ਬਣਾਈ ਜਾਵੇ, ਇਹ ਅੰਮ੍ਰਿਤਸਰ ਵਿਜ਼ਿਟ 'ਤੇ ਬਹੁਤ ਜ਼ਿਆਦਾ ਆਉਂਦੇ ਨੇ ਅਤੇ ਮੈਨੂੰ ਕਦੀ ਮੌਕਾ ਨਹੀਂ ਮਿਲਿਆ ਸੀ ਅਤੇ ਇਹ ਸਭ ਤੋਂ ਵਧੀਆ ਮੈਨੂੰ ਮੌਕਾ ਮਿਲਿਆ ਕਿ ਉਹਨਾਂ ਦੇ ਘਰ ਦੇ ਵਿੱਚ ਵਿਆਹ ਹੋਣ ਜਾ ਰਿਹਾ ਅਤੇ ਇਸ ਤੋਂ ਵਧੀਆ ਮੌਕਾ ਕੋਈ ਨਹੀਂ ਮੇਰੇ ਲਈ ਵੀ ਅਤੇ ਮੈਂ painting ਦੇ ਜ਼ਰੀਏ ਸ਼ੁਭ ਕਾਮਨਾ ਦਿੰਦਾ।
ਗੱਲ ਕਰੀਏ punjab ਦੀ, ਅੰਮ੍ਰਿਤਸਰ ਦੀ, ਪੇਂਟਰਸ ਬਹੁਤ ਨੇ, ਤੁਹਾਨੂੰ ਇਹ ਮੌਕਾ ਮਿਲਿਆ ਤੇ ਇਸ ਮੌਕੇ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਬਹੁਤ ਹੀ ਇੱਕ ਪ੍ਰਾਊਡ ਵਾਲੀ ਗੱਲ ਫੀਲ ਹੁੰਦੀ ਆ ਕਿ ਅੰਮ੍ਰਿਤਸਰ ਦਾ ਮੈਂ punjab ਵੱਲੋਂ ਮੈਂ ਇੱਕ ਗਿਫਟ ਉਹਨਾਂ ਨੂੰ ਦੇਣ ਜਾ ਰਿਹਾ ਅਤੇ ਅਗਰ ਉਹਨਾਂ ਦੇ ਘਰ painting ਡਿਸਪਲੇ ਹੁੰਦੀ ਆ ਤਾਂ ਇੱਕ ਬੜੀ ਫਖਰ ਵਾਲੀ ਗੱਲ punjab ਵਾਸਤੇ ਵੀ। ਮੇਰੀ ਫੈਮਿਲੀ ਨੇ ਵੀ ਬਹੁਤ ਸਪੋਰਟ ਕੀਤਾ, ਮੀਡੀਆ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ, ਜਿਹੜੇ ਇੱਕ ਕਲਾਕਾਰੀ ਨੂੰ ਉਹਨਾਂ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ। ਉਹ ਇਹ ਵੀ ਹੋ ਸਕਦਾ ਇੱਕ ਚੈਨਲ ਦੇ ਜ਼ਰੀਏ ਉਹਨਾਂ ਨੂੰ painting ਪਹੁੰਚ ਵੀ ਗਈ ਹੋਵੇ ਅਤੇ ਉਹ ਬਾਕੀ ਜਿਹੜਾ ਓਰੀਜਨਲ ਮਾਸਟਰਪੀਸ ਹੈਗਾ, ਉਹ ਉਹਨਾਂ ਤੱਕ ਜ਼ਰੂਰ ਪਹੁੰਚਾਊਂਗਾ।
ਕਿਵੇਂ ਦੇ?
ਇਸ ਤੋਂ ਪਹਿਲਾਂ ਵੀ ਮੋਦੀ ਜੀ ਦੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਪ੍ਰਸ਼ੰਸਾ ਪੱਤਰ ਆਏ, ਤੇ ਇਹ ਵੀ ਮੈਂ ਚਾਹੁੰਦਾ ਵਾਂ ਕਿ ਇੰਡੀਆ ਦੇ ਸਭ ਤੋਂ ਰਿਚੈਸਟ ਪਰਸਨ, ਉਹਨਾਂ ਦੇ ਘਰ painting ਮੇਰੀ ਡਿਸਪਲੇ ਹੋਏ।
ਜਿਹੜੀ painting ਤੁਸੀਂ ਤਿਆਰ ਕੀਤੀ ਹੈ, ਬਾਈ ਪੋਸਟ ਭੇਜਣ ਦੀ ਤਿਆਰੀ ਕੀਤੀ ਹੈ ਕਿ ਮਿਲ ਕੇ ਦੇਣ ਦੀ ਕੋਸ਼ਿਸ਼ ਕਰੋਗੇ?
ਅਗਰ ਤੇ ਉਹ ਗੋਲਡਨ ਟੈਂਪਲ ਆਉਂਦੇ ਆ ਤੇ ਮੈਂ ਉਹਨਾਂ ਨੂੰ ਪਰਸਨਲੀ ਦੇ ਦਾਂਗਾ, ਤੇ ਮੈਂ ਜ਼ਿਆਦਾ ਟਾਈਮ ਨਹੀਂ ਪਾਵਾਂਗਾ ਕਿਉਂਕਿ ਵੈਡਿੰਗ ਗਿਫਟ ਹੈਗਾ ਵਾ, ਇਹਨੂੰ ਮੈਂ ਪੁਰਾਣਾ ਨਹੀਂ ਕਰਨਾ ਚਾਹੁੰਦਾ। ਇਹਨੂੰ ਮੈਂ ਹਫ਼ਤਾ 10 ਦਿਨ ਦੇ ਵਿੱਚ ਵਿੱਚ ਇਸ painting ਨੂੰ ਭੇਜ ਦੂੰਗਾ ਤਾਂ ਕਿ ਉਹ ਵੀ ਫ੍ਰੀ ਹੋ ਜਾਣ ਵੈਡਿੰਗ ਤੋਂ ਬਾਅਦ, ਤਾਂ ਕਿ ਉਹ ਉਹਨਾਂ ਦੇ ਘਰ ਤੱਕ ਆਰਾਮ ਨਾਲ ਫੋਟੋ ਪਹੁੰਚੇ ਤੇ ਉਹ ਆਰਾਮ ਨਾਲ painting ਖੋਲ੍ਹ ਕੇ ਦੇਖ ਲੈਣ।
ਚੈਨਲ ਦੇ ਮਾਧਿਅਮ ਰਾਹੀਂ ਹੋਰ ਕੀ ਕਹਿਣਾ ਚਾਹੋਗੇ? ਜੇਕਰ ਉਹ ਸੁਣਦੇ ਹੋਣ, ਪਹੁੰਚੀ ਹੋਵੇ ਵੀਡੀਓ, ਤਾਂ ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਹੋਏਗੀ ਕਿ ਇਹਨਾਂ ਦੇ ਘਰ ਅਗਰ ਫੋਟੋ ਲੱਗਦੀ ਆ ਤੇ ਇੱਕ ਬੜੀ ਮਾਣ ਵਾਲੀ ਗੱਲ ਮਹਿਸੂਸ ਹੋਏਗੀ, ਤੇ ਮੈਂ ਬਹੁਤ ਬਹੁਤ thanks ਕਰਦਾ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਰੂਬਲ ਜੀ, ਜਿਨ੍ਹਾਂ ਵੱਲੋਂ ਕਿ ਅਨੰਤ ਅੰਬਾਨੀ ਦੇ ਗਿਫਟ ਦਾ ਜਿਹੜਾ ਵਿਆਹ ਤਿਆਰ ਕੀਤਾ, ਵਿਆਹ ਦੀ ਜਿਹੜੀ ਤਸਵੀਰ ਤਿਆਰ ਕੀਤੀ ਗਈ ਹੈ, ਕਿਸ ਤਰੀਕੇ ਨਾਲ ਤਸਵੀਰ ਤਿਆਰ ਕੀਤੀ ਗਈ ਹੈ, 22 ਦਿਨ ਦਾ ਸਮਾਂ ਲੱਗਾ ਹੈ, ਤਾਂ ਵੱਖ-ਵੱਖ ਜਿਹੜੀਆਂ ਮਿਹਨਤਾਂ ਇੱਥੇ ਕੀਤੀਆਂ ਗਈਆਂ ਨੇ। ਤੇ ਇਹ ਜਿਹੜੀ ਤਸਵੀਰ ਵੇਖ ਰਹੇ ਜੇ, ਇੰਟਰਨੈਟ ਤੇ ਹਜੇ ਅਵੇਲੇਬਲ ਨਹੀਂ ਹੈ, ਇਹ ਜਿਹੜੀ ਖੁਦ ਕੰਬਾਈਨ ਕੀਤੀ ਗਈ ਹੈ, ਵੱਖ-ਵੱਖ ਕਲਰਾਂ ਦੇ ਨਾਲ ਕੀਤੀ ਗਈ ਹੈ। ਤਾਂ ਹੁਣ ਜਿਹੜੀ ਦਿਲੀ ਇੱਛਾ ਹੈ ਕਿ ਉਹਨਾਂ ਨੂੰ ਜਿਹੜਾ ਗਿਫਟ ਇਹ ਦਿੱਤਾ ਜਾਵੇ, ਕਿਸੇ ਤਰੀਕੇ ਉਹਨਾਂ ਦੇ ਘਰ ਪਹੁੰਚ ਜੇ, ਕਿਉਂਕਿ ਦਿਲੀ ਤਮੰਨਾ ਹੈ, ਦਿਲ ਤੋਂ ਤਿਆਰ ਕੀਤੀ ਗਈ painting. ਹੁਣ ਦੇਖਣਾ ਹੋਏਗਾ ਕਦੋਂ ਤੱਕ ਇਹ painting ਉਹਨਾਂ ਦੇ ਘਰ ਤੱਕ ਪਹੁੰਚਦੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Nirpakh Post, ਅੰਮ੍ਰਿਤਸਰ।